ਮੋਰਚੇ ਦੇ ਵਿੱਚ ਇੱਕ ਕਿਸਾਨ ਦੀ ਟਰੈਕਟਰ ਟਰਾਲੀ ਤੋਂ ਡਿੱਗਣ ਕਾਰਨ ਮੌਤ ਹੋ ਗਈ। ਅਬੋਹਰ ਦੇ ਪੱਕਾ ਸੀਡ ਫਾਰਮ ਵਿਖੇ ਚੱਲ ਰਹੇ ਕਿਸਾਨ ਧਰਨੇ 'ਚ ਕਿਸਾਨ ਸੇਵਾ ਕਰ ਰਿਹਾ ਸੀ। ਲੱਕੜਾਂ ਤੇ ਬਾਲਣ ਲੰਗਰ ਦੀ ਸੇਵਾ ਇਸ ਵੱਲੋਂ ਕੀਤੀ ਜਾ ਰਹੀ ਸੀ। ਜਾਣਕਾਰੀ ਮੁਤਾਬਕ ਕਿਸਾਨ ਲੱਕੜਾਂ ਬਾਲਣ ਲੈ ਕੇ ਆਇਆ ਸੀ। ਇਸੇ ਦੌਰਾਨ ਉਹ ਟਰੈਕਟਰ ਟਰਾਲੀ ਤੋਂ ਹੇਠਾਂ ਡਿੱਗ ਗਿਆ ਤੇ ਜ਼ਖਮੀ ਹੋ ਗਿਆ, ਜਿਸ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ, ਪਰ ਰਸਤੇ ਦੇ ਵਿੱਚ ਕਿਸਾਨ ਨੇ ਦਮ ਤੋੜ ਦਿੱਤਾ। ਕਿਸਾਨ ਦੀ ਮੌਤ ਹੋ ਗਈ। ਮੋਰਚੇ 'ਚ ਮੌਜੂਦ ਕਿਸਾਨ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸ ਦਈਏ ਕਿ ਪਿਛਲੇ ਲੰਬੇ ਸਮੇਂ ਤੋਂ ਪੱਕਾ ਸੀਡ ਫਾਰਮ ਦੇ ਆਬਾਦਕਾਰਾਂ ਵੱਲੋਂ ਜ਼ਮੀਨਾਂ ਤੇ ਪੱਕਾ ਹੱਕ ਦੇਣ ਦੀ ਮੰਗ ਨੂੰ ਲੈ ਕੇ ਧਰਨਾ ਚੱਲ ਰਿਹਾ ਹੈ। ਕਿਸਾਨ ਇੱਥੇ ਡਟੇ ਹੋਏ ਨੇ। ਤਾਂ ਇਸੇ ਧਰਨੇ ਦੇ ਵਿੱਚ ਇਹ ਕਿਸਾਨ ਲੰਗਰ ਤੇ ਹੋਰ ਸੇਵਾ ਨਿਭਾ ਰਿਹਾ ਸੀ। ਇਸ ਵੱਲੋਂ ਬਾਲਣ ਲੱਕੜੀਆਂ ਇਕੱਠੀਆਂ ਕੀਤੀਆਂ ਜਾ ਰਹੀਆਂ ਸੀ। ਤਾਂ ਅੱਜ ਹਾਦਸਾ ਵਾਪਰ ਗਿਆ। ਟਰੈਕਟਰ ਟਰਾਲੀ ਤੋਂ ਇੱਕ ਕਿਸਾਨ ਡਿੱਗ ਗਿਆ ਤਾਂ ਇਸ ਦੀ ਮੌਤ ਹੋ ਗਈ ਹੈ। ਤਾਂ ਉੱਥੇ ਮੌਜੂਦ ਹਰ ਇੱਕ ਦੀ ਅੱਖ ਨਮ ਹੈ, ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਅੱਜ ਹਾਦਸਾ ਵਾਪਰਿਆ ਜਿਸ ਦੇ ਵਿੱਚ ਇਸ ਕਿਸਾਨ ਦੀ ਜਾਨ ਚਲੀ ਗਈ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ।
ਕਾਫੀ ਦਿਨਾਂ ਤੋਂ ਧਰਨੇ ਤੇ ਬੈਠੇ ਸੀ, ਸੇਵਾ ਲਈ ਸੇਵਾ ਇਕੱਠੀ ਕਰਨ ਗਏ ਸੀ ਤੇ ਸੇਵਾ ਕਰਕੇ ਵਾਪਸ ਆਈ ਜਾਂਦੇ ਸੀ ਤੇ ਰਸਤੇ 'ਚ ਟਰਾਲੀ ਟਰੈਕਟਰ ਡਿੱਗ ਪਿਆ ਤੇ ਐਕਸੀਡੈਂਟ ਹੋ ਗਿਆ। ਸਾਹ ਚੱਲਦੇ ਸੀ, ਛੋਟਾ ਮੇਰਾ ਵੀਰਾ ਕੋਲੇ ਸੀ, ਲੈ ਕੇ ਗਿਆ ਚੱਲਿਆ ਹਸਪੀਟਲ, ਉੱਥੇ ਉਹਨਾਂ ਦੀ ਡੈਥ ਹੋ ਗਈ।
ਕਿਸ ਤਰ੍ਹਾਂ ਦਾ ਜਿਹੜੀ ਦੁਰਘਟਨਾ ਵਾਪਰੀ ਜੀ?
ਦੇਖੋ ਜੀ, ਤਕਰੀਬਨ ਕੱਲ੍ਹ ਸਾਡੀ ਮੀਟਿੰਗ ਸੀਗੀ ਇੱਥੇ 5 ਵਜੇ ਤੱਕ। 5 ਵਜੇ ਤੋਂ ਬਾਅਦ ਇਹ ਸੇਵਾਦਾਰ ਜਿਹੜਾ ਹੈਗਾ ਹਰ ਰੋਜ਼ ਇਹ ਸੇਵਾ ਨਿਭਾਉਂਦਾ ਇੱਥੇ ਜੀ। ਸੇਵਾ ਕਰਨ ਗਿਆ ਸੀ ਪਿੰਡਾਂ ਦੇ ਵਿੱਚ, ਉੱਥੋਂ ਕੁਝ ਬਾਲਾਂ ਦੀ ਸੇਵਾ ਸੀਗੀ, ਕੋਈ ਆਟੇ ਦਾਲ ਦੀ ਸੇਵਾ। ਤਕਰੀਬਨ 7:30 ਦਾ ਟਾਈਮ ਸੀਗਾ, ਵਾਪਸੀ ਆ ਰਹੇ ਸੀਗੇ। ਇਹ ਟਰਾਲੀ ਦੇ ਉੱਪਰ ਰਾਸ਼ਨ ਨੂੰ ਫੜ ਕੇ ਬੈਠਾ ਹੋਇਆ ਸੀਗਾ ਜੀ ਅਤੇ ਸੜਕ ਥੋੜ੍ਹੀ ਜਿਹੀ ਫ੍ਰੈਕਚਰ ਹੈਗੀ ਹੈ, ਉੱਥੋਂ ਸੜਕ ਫ੍ਰੈਕਚਰ ਦੇ ਕਾਰਨ ਥੋੜ੍ਹੀ ਜਿਹੀ ਉਖਲੀ ਪਈ ਜੀ, ਇਹ ਗਿਰ ਗਿਆ ਜੀ। ਗਿਰੇ ਬਾਅਦ ਕੁਛ ਸਿਰ ਫੇਸ 'ਤੇ ਸੱਟ ਵੱਜ ਗਈ ਇਹਦੇ, ਪਰ ਉਦੋਂ ਸਾਹ ਇਹਦੇ ਬਿਲਕੁਲ ਚੱਲਦੇ ਸੀ। ਅਸੀਂ ਮੌਕੇ 'ਤੇ ਪਿੱਛੇ ਵਹੀਕਲ 'ਤੇ ਸੀਗੇ ਜੀ, ਅਸੀਂ ਚੱਕਿਆ, ਬ੍ਰਦਰ ਵੀ ਆ ਗਏ ਸੀ ਇਹਨਾਂ ਦੇ ਜੀ। ਚੱਕਣ ਦੇ ਬਾਵਜੂਦ ਅਸੀਂ ਜਦੋਂ ਲੈ ਕੇ ਗਏ ਹੋਸਪਿਟਲ, ਹੋਸਪਿਟਲ ਤੋਂ ਪਤਾ ਲੱਗਿਆ ਵੀ ਕਹਿੰਦੇ ਇਹਦੀ ਡੈਥ ਹੋ ਗਈ ਜੀ। ਉਸ ਤੋਂ ਬਾਅਦ ਚੱਕ ਕੇ ਦੁਬਾਰਾ ਅਸੀਂ ਇੱਥੇ ਫਿਰ ਮੋਰਚੇ 'ਤੇ ਹੀ ਲੈ ਕੇ ਆ ਗਏ ਜੀ।
ਜੀ।
ਹਾਂਜੀ।
ਕਿਸ ਮਕਸਦ ਨੂੰ ਲੈ ਕੇ ਜਿਹੜਾ ਤੁਹਾਡਾ ਮੋਰਚਾ ਲੱਗਿਆ ਸੀ ਇੱਥੇ?
ਇਹ ਜੀ ਆਪਣੇ ਪੈਲੀਆਂ ਦੇ ਕਾਰਨ ਹੈ ਜੀ, ਜੋ ਸਾਡਾ ਬਣਦਾ ਹੱਕ ਹੈ ਜੀ, ਕਿਉਂਕਿ 70 ਸਾਲਾਂ ਤੋਂ ਬੈਠੇ ਹਾਂ ਜੀ ਅਸੀਂ। ਸਰਕਾਰ ਸਾਨੂੰ ਜਿਹੜਾ ਬਣਦਾ ਹੱਕ ਨਹੀਂ ਦੇ ਰਹੀ, ਮੁਆਵਜ਼ਾ ਨਹੀਂ ਦੇ ਰਹੀ, ਸਾਨੂੰ ਇੱਥੋਂ ਬੇਘਰ ਐਵੇਂ ਕਰ ਰਹੀ ਹੈ ਜੀ।
ਕੀ ਗੱਲ ਹੋਈ ਫਿਰ ਉੱਥੇ?
ਜੀ, ਇਹ ਆਪਣੀ ਸੇਵਾ ਦੀ ਉੱਧਰੋਂ ਆਪਣੇ ਲੱਕੜ ਬਾਲਣ ਇਕੱਠਾ ਕਰਕੇ ਲਿਆ ਕੇ ਆ ਰਹੇ ਸੀ ਜੀ, ਤੇ ਮੈਂ ਮੌਕੇ 'ਤੇ ਰੋਡ 'ਤੇ ਖੜਾ ਸੀਗਾ ਜੀ। ਇਹ ਉੱਥੋਂ ਆ ਰਹੇ ਸੀ ਤੇ ਉੱਥੇ ਇੱਕ ਉਖਲੀ ਸੀ ਸੜਕ 'ਤੇ, ਟੁੱਟੀ ਸੜਕ ਸੀ ਜੀ। ਉਖਲੀ ਤੋਂ ਬਸ ਮਾੜਾ ਜਿਹਾ ਪੁੜ ਕੇ ਮੁੱਢ ਡਿੱਗਿਆ ਜੀ। ਮੁੱਢ ਦੇ ਥੱਲੇ ਡਿੱਗਦਿਆਂ ਨਾਲ ਹੀ ਥੱਲੋਂ ਟਾਇਰ ਦੇ ਉੱਤੋਂ ਆ ਗਿਆ ਜੀ, ਲੰਘ ਗਿਆ। ਉਸ ਟਾਈਮ ਜਦੋਂ ਦੇਖਿਆ ਸੀ ਡਿੱਗਿਆ ਮੋਢਾ ਸੀ, ਰੌਲਾ ਪੈ ਗਿਆ। ਭੱਜ ਕੇ ਨਾਲ ਦੀ ਨਾਲ ਇੱਕ ਸਕਿੰਟ ਦੇ ਵਿੱਚ ਕੋਲੇ ਪਹੁੰਚ ਗਏ ਜੀ। ਪਹੁੰਚੇ ਜੀ, ਜਾ ਕੇ ਚੱਕਿਆ, ਸਾਹ ਚੱਲਦੇ ਸੀਗੇ ਜੀ। ਕੱਲੀ ਫੇਸ 'ਤੇ ਥੋੜ੍ਹੀ ਦਾਬ ਆਈ, ਸਾਹ ਚੱਲਦੇ ਸੀ। ਚੱਕਿਆ ਸੀ, ਨਾਲ ਦੀ ਨਾਲ ਗੱਡੀ ਮੰਗਾਈ, ਪਾ ਲਿਆ ਵਿੱਚ ਜੀ, ਤੇ ਪਾ ਕੇ ਅਸੀਂ ਨਾਲ ਦੀ ਨਾਲ ਹਸਪੀਟਲ ਲੈ ਗਏ ਜੀ। ਰਾਹ ਦੇ ਵਿੱਚ ਬਸ ਚੌਂਕ 'ਚ ਹੀ ਪਹੁੰਚੇ, ਸਾਹ ਪੂਰੇ ਹੋ ਗਏ ਜੀ।
ਤੇ ਇਹ ਵੀਰ ਭੁਪਿੰਦਰ ਸਿੰਘ ਜੋ ਕਿ ਕੱਲ ਸ਼ਹੀਦ ਹੋਇਆ, ਇਹ ਵੀ ਇਸੇ ਮੋਰਚੇ 'ਚ ਹੀ ਸੇਵਾ ਕਰਦਾ ਸੀ, ਲੰਗਰ ਦੀ, ਹੋਰ ਬਾਕੀ ਸੇਵਾਵਾਂ। ਤੇ ਕੱਲ ਵੀ ਇਹ ਮੋਰਚੇ ਵਾਸਤੇ ਬਾਲਣ ਵਾਸਤੇ ਲੱਕੜਾਂ ਤੇ ਦਾਣੇ ਇਕੱਠੇ ਕਰਨ ਗਏ ਸੀ ਸਾਡੇ ਇੱਥੇ ਟਾਹਣੀਆਂ ਤੇ, ਤੇ ਉੱਥੋਂ ਵਾਪਸੀ ਆਉਂਦੇ ਵਕਤ ਇਹ ਦੁਰਘਟਨਾ ਵਾਪਰੀ ਹੈ ਤੇ ਵੀਰ ਸੇਵਾ ਕਰਦੇ ਹੋਏ ਇਸ ਮੋਰਚੇ ਲਈ ਸ਼ਹੀਦ ਹੋਇਆ।
ਜਿਸ ਤਰ੍ਹਾਂ ਵੇਖਿਆ ਜਾਵੇ, ਇੱਕ ਮੋਰਚੇ ਦੇ ਵਿੱਚ ਜਿਹੜਾ ਕਾਫੀ ਦਿਨਾਂ ਤੋਂ ਸੇਵਾ ਦੇ ਰਿਹਾ, ਪਰ ਉਹਦੀ ਪਰਿਵਾਰ ਦੀ ਹੁਣ ਬਾਂਹ ਫੜਨ ਵਾਸਤੇ ਕੀ ਜਿਹੜੀ ਤੁਸੀਂ ਪ੍ਰਸ਼ਾਸਨ ਦੇ ਅੱਗੇ ਮੰਗ ਰੱਖੋ?
ਹਾਂਜੀ। ਨਹੀਂ, ਪਰਿਵਾਰ, ਪਹਿਲੀ ਗੱਲ ਤਾਂ ਇਹ ਹੈ ਵੀ ਅਸੀਂ ਇਹਦਾ ਪਰਿਵਾਰ ਹੀ ਹੈਗੇ ਆ, ਇਹ ਵੀ ਸਾਡਾ ਪਰਿਵਾਰ ਹੀ ਸੀਗਾ। ਜਿਹੜਾ ਮੋਰਚੇ 'ਚ ਸ਼ਹੀਦ ਹੁੰਦਾ ਉਹ ਕੌਮੀ ਸ਼ਹੀਦ ਹੀ ਹੁੰਦਾ ਤੇ ਅਸੀਂ ਇਹਦੇ ਨਾਲ ਹੈਗੇ ਆ। ਪਰ ਪ੍ਰਸ਼ਾਸਨ ਅੱਗੇ ਅਸੀਂ ਆਪਦੀ ਮੰਗ ਜਥੇਬੰਦੀ ਨਾਲ ਸਲਾਹ ਕਰਕੇ ਰੱਖਾਂਗੇ, ਕਿਉਂਕਿ ਸਾਨੂੰ ਮੋਰਚੇ ਲਾਏ ਨੂੰ ਬਹੁਤ ਦਿਨ ਹੋ ਗਏ, ਹਾਲੇ ਤੱਕ ਪ੍ਰਸ਼ਾਸਨ ਵਾਲੇ ਕੋਈ ਸਾਡੀ ਗੱਲ ਸੁਣਨ ਨਹੀਂ ਸੀ ਆਏ। ਪਰ ਹੁਣ ਅਸੀਂ ਵੀ ਆਪਦੇ ਮਤਲਬ ਪੂਰਾ ਹਿੰਮਤ ਨਾਲ ਤਕੜੇ ਹੋ ਕੇ ਪ੍ਰਸ਼ਾਸਨ ਅੱਗੇ ਮੰਗ ਰੱਖਾਂਗੇ, ਸਾਡੀ ਜੋ ਵੀ ਬਣਦੀ ਹੋਈ।